ਸਾਧ ਸੰਗਤ ਜੀ, ਇੱਥੋਂ ਚੌਪਈ ਤੋਂ ਅੱਗੇ ਕੱਲ੍ਹ ਨੂੰ katha ਆਰੰਭ ਕਰ ਲਾਂਗੇ, ਕਿਉਂਕਿ ਮੇਰਾ ਵਾਅਦਾ ਸੀ ਆਪ ਜੀ ਦੇ ਨਾਲ ਪਿਛਲੇ ਬੁੱਧਵਾਰ। ਉਹ ਬਹੁਤ ਸਾਰੇ ਆਦਤ ਪੈ ਗਈ ਹੈ ਨਾ ਕਈ ਸਾਲਾਂ ਤੋਂ, ਇਹ ਜੀ ਕੋਈ ਨਾ ਕੋਈ ਸਰੀਰਕ ਤੰਦਰੁਸਤੀ ਦਾ ਨੁਕਤਾ ਜਿਹੜਾ ਉਹ ਆਪਾਂ ਇੱਕ ਬੁੱਧਵਾਰ ਵਾਲੇ ਦਿਨ ਦੱਸਦੇ ਪੁੱਛਦੇ, ਤੇ ਉਹ ਮੈਂ ਇੰਨਾ ਕੁ ਸਮਾਂ ਤਾਂ ਫਿਰ ਹੈ, ਉਦੋਂ ਬਾਅਦ ਗਿਆਨੀ ਜੀ ਨੇ ਆਪ ਜੀ ਨੂੰ ਨਿਹਾਲ ਕਰਨਾ ਹੈ। ਸਾਧ ਸੰਗਤ ਜੀ, ਇੱਕ ਮੁਸਲਮਾਨ ਹਕੀਮ ਨੇ ਤੇ ਉਹਨੇ ਆਪਣੇ ਤਜਰਬੇ ਦੀ ਕਿਤੇ ਅਰਬ ਕੰਟਰੀਆਂ ਦੇ ਵਿੱਚ ਉਹ ਵੈਦ ਸੀ, ਤੇ ਇੱਕ ਬੰਦੇ ਨੂੰ ਸ਼ੂਗਰ ਹੋਈ ਹੋਈ ਸੀ। ਹੁਣ ਇਹ ਨਾਮਰਾਦ ਬਿਮਾਰੀ ਘਰ ਘਰ ਜਿਵੇਂ ਕਹਿੰਦੇ ਪਹੁੰਚੀ ਹੋਈ ਹੈ। ਉਹ ਬੰਦੇ ਨੇ ਕਿਤੇ ਉਸ ਹਕੀਮ ਦੇ ਨਾਲ ਗੱਲ ਕੀਤੀ, ਉਹ ਕਹਿਣ ਲੱਗਾ ਵੀ ਇਹ ਤਾਂ ਤਾਂ ਬੜਾ ਸੌਖਾ ਜਿਹਾ ਤਰੀਕਾ ਹੈਗਾ ਸ਼ੂਗਰ ਹਟਾਉਣ ਦਾ। ਉਹ ਕਹਿੰਦੇ ਇਹ ਤਾਂ ਮੁਸੀਬਤ ਇਹੋ ਜਿਹੀ ਬਣੀ ਆ ਵੀ ਮੈਡੀਕਲ ਸਾਇੰਸ ਫੇਲ ਹੋ ਚੁੱਕੀ ਹੈ ਇਹਦੇ 'ਚ ਤਾਂ। ਉਹ ਕਹਿੰਦਾ ਵੀ ਆਹ ਥੋੜ੍ਹਾ ਜਿਹਾ ਹੀ ਨੁਕਤਾ ਹੈ, ਉਹਨੇ ਦੱਸਿਆ ਉਸ ਬੰਦੇ ਨੂੰ। ਔਰ ਉਹ ਬੰਦਾ ਕਹਿੰਦਾ ਹੈ ਵੀ ਮੈਂ ਜਿਸ ਵੇਲੇ ਉਸ ਨੇ ਸਾਧ ਸੰਗਤ ਜੀ ਆਪਣੀ ਸਾਰੀ ਗਾਥਾ ਇੰਟਰਨੈਟ ਤੇ ਪਾ ਦਿੱਤੀ ਹੈ, ਉਹ ਕਹਿੰਦਾ ਵੀ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਮੇਰੀ ਸ਼ੂਗਰ ਢਾਈ ਸੌ ਰਹਿੰਦੀ ਸੀ ਹਰ ਵੇਲੇ, ਔਰ ਮੈਂ ਬਹੁਤ ਤੰਗ ਸੀ, ਮੇਰੀਆਂ ਲੱਤਾਂ ਫਟਦੀਆਂ ਸੀ, ਵੀ ਇੱਕ ਮਹੀਨੇ ਦੇ ਵਿੱਚ ਮੇਰੀ ਸ਼ੂਗਰ ਕੰਟਰੋਲ ਹੋ ਗਈ। ਨੁਕਤਾ ਕੀ ਹੈ? ਉਹ ਕਹਿ ਰਿਹਾ, ਕਹਿੰਦਾ ਵੀ ਇਹ ਜਿਹੜੀਆਂ ਭਿੰਡੀਆਂ ਹੁੰਦੀਆਂ, ਦੇਖੋ ਕਿੱਡਾ ਸਸਤਾ ਇਲਾਜ ਹੈ, ਭਿੰਡੀਆਂ ਜਿਹੜੀਆਂ ਘਰ ਘਰ ਪਈਆਂ ਨੇ। ਕਹਿੰਦਾ ਭਿੰਡੀ ਲੈ ਕੇ ਉਹਨੂੰ ਦੋਨਾਂ ਪਾਸਿਆਂ ਤੋਂ ਜਿੱਥੇ ਮੁੱਢ ਹੈ, ਜਿੱਥੋਂ ਭਿੰਡੀ ਪੈਦਾ ਹੁੰਦੀ ਹੈ, ਇੱਕ ਤਾਂ ਉਹ ਮੁੱਢ ਹੋ ਗਿਆ ਨਾ, ਇੱਕ ਤਾਂ ਉਹ ਵੱਢ ਦਿਓ ਉਹਦਾ। ਮੈਂ ਸੌਖਾ ਜਿਹਾ ਤਰੀਕਾ ਦੱਸ ਦਿਆਂ, ਜਿਵੇਂ ਸੱਪ ਖਾਣ ਵਾਲੇ ਕੀ ਕਰਦੇ ਆ, ਇੱਕ ਤਾਂ ਸਿਰੀ ਵੱਢ ਦਿੰਦੇ ਨੇ, ਇੱਕ ਉਹਦੀ ਪੂਛ ਵੱਢ ਦਿੰਦੇ ਆ, ਬਾਕੀ ਜਿਹੜਾ ਰਹਿ ਗਿਆ ਉਹਨੂੰ ਰਿੰਨ ਕੇ ਖਾ ਲੈਂਦੇ ਆ। ਇਹਦੀਆਂ ਦੋ ਚੀਜ਼ਾਂ ਵੱਢ ਦੇਣੀਆਂ, ਭਿੰਡੀ ਦਾ ਉੱਪਰਲਾ ਹਿੱਸਾ ਤੇ ਹੇਠਲਾ ਹਿੱਸਾ। ਉਹ ਜਿਹੜੀ ਭਿੰਡੀ ਪਈ ਆ ਫਿਰ ਉਹਨੂੰ ਕਰੇਲੇ ਦੀ ਤਰ੍ਹਾਂ, ਜਿਵੇਂ ਕਰੇਲੇ ਜਿਹੜੇ ਤਲ ਕੇ ਬਣਾਉਂਦੇ ਆ ਨਾ ਬੀਬੀਆਂ ਕਰੇਲਿਆਂ ਦੀ ਸਬਜ਼ੀ, ਤੇ ਉਹਨੂੰ ਕਰੇਲੇ ਦੀ ਤਰ੍ਹਾਂ ਪਾੜਨਾ। ਪਾੜਨ ਲੱਗਿਆਂ ਇੱਕ ਧਿਆਨ ਰੱਖਣਾ ਵੀ ਸਾਰ ਪਾਰ ਕਰ ਦੇਣਾ ਲੰਘ ਜਾਏ, ਇੱਕ ਪਾਸਾ ਪਾੜਨਾ ਸਿਰੇ ਤੱਕ, ਉਹਦੀ ਲਾਈਨ ਦੇ ਨਾਲ ਨਾਲ ਭਿੰਡੀ ਦੇ ਉੱਪਰ ਥੋੜ੍ਹੀ ਜਿਹੀ ਲਾਈਨ ਜਿਹੀ ਹੁੰਦੀ ਹੈ, ਉਹਨੂੰ ਇਸ ਤਰ੍ਹਾਂ ਖੋਲ੍ਹ ਲੈਣਾ। ਤੇ ਵੱਡੀਆਂ ਭਿੰਡੀਆਂ ਦੋ, ਜੇ ਛੋਟੀਆਂ ਤਿੰਨ, ਤੇ ਉਹਨੂੰ ਕੱਚ ਦੇ ਗਲਾਸ ਦੇ ਵਿੱਚ ਰਾਤ ਨੂੰ ਭਿਉਂ ਦੇਣਾ, ਸਾਰੀ ਰਾਤ ਭਿੱਜਾ ਰਹਿਣ ਦਿਓ। ਸਵੇਰੇ ਉੱਠਦਿਆਂ ਹੀ ਤੇ ਦਾਤਨ ਕੁਰਲਾ ਕਰੋ, ਨਾਸ਼ਤਾ ਕਰੋ। ਨਾਸ਼ਤਾ ਕਰਨ ਤੋਂ ਬਾਅਦ ਫਿਰ ਉਹਨੂੰ ਚੰਗੀ ਤਰ੍ਹਾਂ ਮਲ ਕੇ ਇੱਕ ਉਹਦੇ ਬੀਜ ਨਹੀਂ ਖਾਣੇ ਤੇ ਭਿੰਡੀ ਦਾ ਫੋਲਕ ਜਿਹੜਾ ਉਹ ਨਹੀਂ ਖਾਣਾ, ਉਹਦੇ ਚ ਲਾਵਾ ਕੱਢਣਾ, ਲੇਸਦਾਰ ਪਦਾਰਥ ਮਲ ਕੇ ਕੱਢ ਲੈਣਾ ਤੇ ਪੀ ਲੈਣਾ। ਤੇ ਤੁਸੀਂ ਸ਼ੂਗਰ ਟੈਸਟ ਕਰਾ ਕੇ, ਇਹ ਜਿਹੜੇ ਉਹ ਕਹਿ ਰਿਹਾ ਦਾਅਵੇ ਦੇ ਨਾਲ, ਕਹਿੰਦਾ ਵੀ ਸ਼ੂਗਰ ਟੈਸਟ ਕਰਾ ਕੇ ਉਦੋਂ ਬਾਅਦ ਤੀਸਰੇ ਦਿਨ ਟੈਸਟ ਕਰਾਓ, ਤੁਹਾਨੂੰ ਪਤਾ ਚੱਲ ਜਾਏਗਾ ਵੀ ਭਿੰਡੀ ਨੇ ਕੰਮ ਕੀ ਸ਼ੁਰੂ ਕਰ ਦਿੱਤਾ। ਉਹ ਕਹਿੰਦਾ ਇੱਕ ਮਹੀਨੇ ਦੀ ਤੁਹਾਡੀ ਸ਼ੂਗਰ ਜਿਹੜੀ ਆ ਕੰਟਰੋਲ ਹੋ ਜਾਊਗੀ। ਇਹ ਉਸ ਦਾ ਨਿਸ਼ਚਾ ਹੈ।
ਤੇ ਮੈਂ ਜੇ ਪ੍ਰੈਕਟੀਕਲ ਕਰਨਾ ਪਏ, ਉਹਦਾ ਨਿਸ਼ਚਾ ਤੁਹਾਨੂੰ ਇਹ ਦੱਸਿਆ, ਜਥੇਦਾਰ ਜੀ ਦੇ ਧਿਆਨ ਵਿੱਚ ਆਈ ਤੇ ਕਿੰਨਾ ਸਸਤਾ ਇਲਾਜ ਜਿਹਦੇ ਵਿੱਚ ਕੋਈ ਸਾਈਡ ਇਫੈਕਟ ਨੂੰ ਕੋਈ ਕੋਈ ਤੁਹਾਨੂੰ ਇਹ ਨਹੀਂ ਕਹਿ ਸਕਦਾ। ਭਿੰਡੀ ਤਾਂ ਰੋਜ਼ ਖਾਂਦੇ ਹੋ ਤੁਸੀਂ, ਉਹ ਤਲ ਕੇ ਖਾਂਦੇ ਹੋ। ਤੇ ਇਹਦੇ ਵਿੱਚ ਉਹਨੇ ਦੱਸਿਆ ਵੀ ਕਿੰਨੀਆਂ ਹੱਡੀਆਂ ਸਾਡੀਆਂ ਜਿਹੜੀਆਂ, ਇਹਦੇ ਇਕੱਲਾ ਇਹੀ ਨਹੀਂ, ਜਿਹੜੀ ਗੋਡਿਆਂ ਦੇ ਵਿੱਚ ਦਰਦ ਹੁੰਦਾ ਹੈ, ਗੋਡਿਆਂ 'ਚ ਗਰੀਸ ਖਤਮ ਹੁੰਦਾ ਹੈ, ਇਸ ਨੇ ਬਹੁਤ ਸਾਰੇ ਕੰਮ ਕਰਨੇ ਨੇ, ਉਹਦੀ ਗਿਣਤੀ ਕਰਦੇ ਆ ਫਿਰ ਟਾਈਮ ਲੱਗ ਜਾਊਗਾ। ਮੈਂ ਤਾਂ ਰੋਜ਼ ਆ ਤੁਹਾਡੇ ਕੋਲ। ਘਟ ਵਸੈ ਚਰਨਾਰਵਿੰਦ ਰਸਨਾ ਜਪੇ ਗੋਪਾਲ, ਨਾਨਕ ਸੋ ਪ੍ਰਭ ਸਿਮਰਿਆ ਤਿਸ ਦੇਹੀ ਕਉ ਪਾਲ। ਉਹ ਦੇਹੀ ਦੀ ਪਾਲਣਾ ਵੀ ਕਰਨੀ, ਇਹ ਗੁਰੂ ਦਾ ਹੁਕਮ।